ਸੈਨਾ ਹਿੰਦੁਸਤਾਨ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸੈਨਾ ਹਿੰਦੁਸਤਾਨ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸ਼੍ਰੀ ਪਵਨ ਗੁਪਤਾ ਜਿੰਦਾਬਾਦ ਜਿੰਦਾਬਾਦ। ਵੀਰ ਬਜਰੰਗੇ।
ਠੀਕ।
ਵੀਰ ਬਜਰੰਗੇ।
ਸਾਹਮਣੇ ਸਾਹਮਣੇ ਵੇਖ ਕੇ ਸਾਹਮਣੇ। ਜੀ ਗੁਪਤਾ ਜੀ, ਅ, ਤੁਸੀਂ Punjab ਦੌਰੇ ਤੇ ਆਏ ਜੀ, ਕੀ ਕਹਿਣਾ ਚਾਹੋਗੇ? ਅੱਜ Amritsar ਪਹੁੰਚੇ ਜੀ।
ਸ਼ਿਵ ਸੈਨਾ ਹਿੰਦੁਸਤਾਨ Punjab ਪ੍ਰਦੇਸ਼ ਦੇ ਸੰਗਠਨ ਨੂੰ ਮਜ਼ਬੂਤ ਕਰਨ ਲਈ ਦੋ ਦਿਵਸੀय ਦੌਰੇ ਦੇ ਵਿੱਚ ਮੈਂ ਪਟਿਆਲੇ ਤੋਂ ਪਹਿਲਾਂ ਅਸੀਂ ਕੱਲ੍ਹ ਲੁਧਿਆਣਾ ਔਰ ਜਲੰਧਰ ਦੇ ਦੌਰਾ ਕੀਤਾ। ਉੱਥੇ ਸਾਰੇ ਪਦਾਧਿਕਾਰੀਆਂ ਦੀ ਬੈਠਕ ਹੋਈ ਹੈ। ਮੇਰੇ ਨਾਲ ਇਸ ਦੌਰੇ ਦੇ ਵਿੱਚ ਸ਼੍ਰੀ ਕ੍ਰਿਸ਼ਨ ਸ਼ਰਮਾ ਜੀ, ਪਾਰਟੀ ਦੇ ਰਾਸ਼ਟਰੀ ਮਹਾਮੰਤਰੀ, ਔਰ ਸਾਡੇ ਨਾਲ ਸ਼੍ਰੀ ਰਾਹੁਲ ਖੰਨਾ ਜੀ, ਜਿਹੜੇ Punjab ਯੂਥ ਇਕਾਈ ਦੇ Punjab ਦੇ ਪ੍ਰਧਾਨ ਨੇ ਔਰ ਟਾਂਡਾ ਤੋਂ ਨੇ, ਉਹਨਾਂ ਦੇ ਸਾਥੀ। ਔਰ ਅੱਜ Amritsar ਦੇ ਵਿੱਚ ਅਸੀਂ ਪਹੁੰਚੇ ਹਾਂ, ਇੱਥੇ ਵੀ ਮੀਟਿੰਗ ਹੋਏਗੀ ਥੋੜੀ ਦੇਰ 'ਚ। ਇਸ ਮੀਟਿੰਗ ਦੀ ਅਗਵਾਈ ਸ੍ਰੀ ਰਾਹੁਲ ਖੋਸਲਾ ਜੀ, ਜਿਹੜੇ Punjab ਦੇ ਆਪਣਾ ਸੰਗਠਨ ਮੰਤਰੀ, ਤੇ ਸ੍ਰੀ ਰਮਨ ਭੱਲਾ ਜੀ, ਜਿਹੜੇ Punjab ਦੇ ਉਪ ਪ੍ਰਧਾਨ, ਤੇ ਉਹਨਾਂ ਦੇ ਬ੍ਰਦਰ ਅੰਕਿਤ ਖੋਸਲਾ ਜੀ, ਔਰ ਇਹਦੇ ਨਾਲ ਤਮਾਮ, ਬੋਲੋ ਜਰਾ, ਨਾਮ ਬੋਲਣਗੇ।
ਮਨੀ ਮਨੀਸ਼ ਅਰੋੜਾ ਜੀ, ਗੌਰਵ ਮਹਿਰਾ ਜੀ, ਸੋਨੂ ਚਾਵਲਾ ਜੀ, ਅਨਿਲ ਡੋਗਰਾ ਜੀ, ਗੋ- ਗੋਪਾਲ ਵਿਗ ਜੀ, ਸ਼ਿਵਮ ਵਿਗ ਜੀ, ਕ੍ਰਿਸ਼ਨਾ ਵਿਗ ਜੀ, ਬਲਰਾਮ ਭਲਵਾਨ ਜੀ, ਨਿਤਿਨ ਜੀ, ਬਬਲੂ ਜੀ, ਜਤਿਨ ਸਿੰਘ ਜਤਿੰਦਰ ਸਿੰਘ ਜੀ, ਰਿਸ਼ਭ ਅਰੋੜਾ ਜੀ ਤੇ ਵਰੁਣ ਖੰਨਾ ਜੀ।
ਮਨੀਸ਼ ਅਰੋੜਾ ਜੀ,
ਇਹ ਤਮਾਮ ਸਾਥੀ ਸਾਡੇ ਨਾਲ ਅੱਜ ਦੀ ਮੀਟਿੰਗ ਦੇ ਵਿੱਚ ਸ਼ਾਮਲ ਨੇ। ਔਰ ਅੱਜ ਦੇ ਪੱਤਰਕਾਰ ਵਾਰਤਾ ਤੋਂ ਤੁਰੰਤ ਬਾਅਦ ਰਾਹੁਲ ਖੋਸਲਾ ਜੀ ਔਰ ਰਮਨ ਭੱਲਾ ਜੀ ਨਾਲ ਸਲਾਹ ਮਸ਼ਵਰਾ ਕਰਕੇ ਇੱਥੇ Amritsar ਦੇ ਇੱਕ ਬਹੁਤ ਮਜ਼ਬੂਤ ਟੀਮ ਦੀ ਘੋਸ਼ਣਾ ਕੀਤੀ ਜਾਏਗੀ, ਜਿਹਦੇ 'ਚ ਵੱਖ-ਵੱਖ ਵਿੰਗਾਂ ਦੀ ਸਥਾਪਨਾ ਕੀਤੀ ਜਾਏਗੀ। ਜਿਵੇਂ ਤੁਹਾਨੂੰ ਪਤਾ ਹੈ ਵੀ ਸ਼ਿਵ ਸੈਨਾ ਹਿੰਦੁਸਤਾਨ ਦੀਆਂ ਗਤੀਵਿਧੀਆਂ Amritsar ਦੇ ਵਿੱਚ ਕੁਝ ਸਮੇਂ ਤੋਂ ਥੋੜਾ ਰੁਕ ਗਈਆਂ ਸੀਗੀਆਂ ਤੇ ਰਾਹੁਲ ਖੋਸਲਾ ਔਰ ਰਮਨ ਭੱਲਾ ਜੀ ਦੀ ਦੁਬਾਰਾ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ, ਉਹਨਾਂ ਦੇ ਕਮਾਨ ਸੰਭਾਲਣ ਤੋਂ ਬਾਅਦ ਪਾਰਟੀ ਹੋਰ ਮਜ਼ਬੂਤੀ ਨਾਲ Amritsar, ਤਰਨ ਤਾਰਨ ਤੇ ਹੋਰ ਬਿਆਸ, ਜੰਡਿਆਲਾ ਗੁਰੂ, ਇਹ ਸਾਰੇ ਇਲਾਕਿਆਂ ਦੇ ਵਿੱਚ, ਦਿਹਾਤੀ ਇਲਾਕਾ ਔਰ ਸ਼ਹਿਰੀ ਇਲਾਕਾ, ਇਹਦੇ ਵਿੱਚ ਸ਼ਿਵ ਸੈਨਾ ਹਿੰਦੁਸਤਾਨ ਆਪਣੀ ਰਾਜਨੀਤਿਕ ਗਤੀਵਿਧੀਆਂ ਨੂੰ ਵੀ ਤੇਜ਼ੀ ਨਾਲ ਚਲਾਏਗਾ। ਔਰ ਸਾਡੀ ਜਿਹੜੀ ਹਿੰਦੁਸਤਾਨ ਸ਼ਕਤੀ ਸੈਨਾ ਹੈ, ਜਿਹੜਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਤੋਂ ਰਜਿਸਟਰ ਗੈਰ ਮਾਨਤਾ ਪ੍ਰਾਪਤ ਰਾਜਨੀਤਿਕ ਦਲ ਹੈ, ਉਹਦੀਆਂ ਗਤੀਵਿਧੀਆਂ ਨੂੰ ਤੇਜ਼ ਕੀਤਾ ਜਾਏਗਾ, ਕਿਉਂਕਿ ਸ਼ਿਵ ਸੈਨਾ ਹਿੰਦੁਸਤਾਨ ਆਉਣ ਵਾਲੇ ਵਿਧਾਨ ਸਭਾ ਚੋਣਾਂ ਦੇ ਵਿੱਚ ਲਗਭਗ ਇੱਕ ਸੌ ਸਤਾਰਾਂ ਵਿਧਾਨ ਸਭਾ ਖੇਤਰਾਂ ਦੇ ਅੰਦਰ ਆਪਣੇ ਉਮੀਦਵਾਰ ਉਤਾਰੇਗੀ। ਇਸ ਤੋਂ ਪਹਿਲਾਂ ਸ਼ਿਵ ਸੈਨਾ ਹਿੰਦੁਸਤਾਨ ਇੱਕ ਸੌ ਸਤਾਰਾਂ ਦੇ ਸਤਾਰਾਂ ਇੱਕ ਸੌ ਸਤਾਰਾਂ ਵਿਧਾਨ ਸਭਾ ਖੇਤਰਾਂ 'ਚ ਆਪਣੇ ਚੋਣ ਪ੍ਰਭਾਰੀ, ਚੋਣ ਇੰਚਾਰਜ ਲਗਾਉਣ ਜਾ ਰਹੀ ਹੈ, ਕਿਉਂਕਿ ਸ਼ਿਵ ਸੈਨਾ ਹਿੰਦੁਸਤਾਨ ਲਗਾਤਾਰ ਰਾਜਨੀਤਿਕ ਤੌਰ ਤੇ ਵੀ ਆਪਣੀ ਤਾਕਤ ਬਣਾਉਣਾ ਚਾਹੁੰਦੀ ਹੈ। ਔਰ ਇਸੇ ਕਰਕੇ ਅਸੀਂ ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ ਵੀ ਜਿਹੜੀ ਤਰਨ ਤਾਰਨ ਵਿਧਾਨ ਸਭਾ ਦੀ ਉਪ ਚੋਣ ਹੋ ਰਹੀ ਹੈ, ਉਹਦੇ ਵਿੱਚ ਜ਼ਰੂਰੀ ਹੈ ਕਿ ਸੂਰੀ ਪਰਿਵਾਰ ਇਕਜੁੱਟ ਹੋ ਕੇ ਉੱਥੇ ਉਮੀਦਵਾਰ ਦੇ ਤੌਰ ਤੇ ਖੜਾ ਹੋਵੇ, ਲੇਕਿਨ ਪਤਾ ਨਹੀਂ ਕਿੰਨਾ ਕਾਰਨਾਂ ਕਰਕੇ ਉਹ ਆਪਣੀ ਉਮੀਦਵਾਰੀ ਪੇਸ਼ ਨਹੀਂ ਕਰ ਸਕੇ, ਕਿਉਂਕਿ ਸਾਡਾ ਇਹ ਮੰਨਣਾ ਸੀਗਾ ਕਿ ਜਿਸ ਤਰ੍ਹਾਂ ਸੁਧੀਰ ਸੂਰੀ ਜੀ ਦਾ ਕਤਲ ਕੀਤਾ ਗਿਆ ਔਰ ਉਹਦੇ ਕਾਤਲ ਨੂੰ ਵੱਡੇ ਪੱਧਰ ਦੇ ਉੱਤੇ ਹੀਰੋ ਦੇ ਰੂਪ 'ਚ ਉਭਾਰਿਆ ਜਾ ਰਿਹਾ ਹੈ, ਉਹਦੀ ਵਿਰੋਧਤਾ ਕੇਵਲ ਜ਼ੁਬਾਨੀ ਤੌਰ ਤੇ ਨਹੀਂ ਹੋਣੀ ਚਾਹੀਦੀ, ਉਹਦਾ ਕਾਗਜ਼ੀ ਤੌਰ ਤੇ ਵਿਰੋਧਤਾ ਨਹੀਂ ਹੋਣੀ ਚਾਹੀਦੀ, ਬਲਕਿ ਚੋਣ ਮੈਦਾਨ ਦੇ ਵਿੱਚ ਵਿਰੋਧਤਾ ਹੋਣੀ ਚਾਹੀਦੀ ਸੀਗੀ। ਔਰ Amritsar ਦੇ ਬਿਲਕੁਲ ਨੇੜੇ, ਤਰਨ ਤਾਰਨ ਦੇ ਨੇੜੇ ਵਿਧਾਨ ਸਭਾ ਉਪ ਚੋਣ ਹੋ ਰਹੀ ਸੀ, ਤਾਂ ਸ਼ਿਵ ਸੈਨਾ ਹਿੰਦੁਸਤਾਨ ਨੇ ਕਿਹਾ ਸੀਗਾ ਕਿ ਅਗਰ ਸੂਰੀ ਪਰਿਵਾਰ ਖੜਾ ਹੁੰਦਾ ਹੈ ਤੇ ਅਸੀਂ ਹਰ ਪ੍ਰਕਾਰ ਨਾਲ ਮਦਦ ਕਰਾਂਗੇ, ਪਰ ਉਹ ਨਹੀਂ ਖੜੇ ਹੋਏ। ਹੁਣ ਅਸੀਂ ਅੱਜ ਦੀ ਜਿਹੜੀ ਮੀਟਿੰਗ ਕਰਨ ਜਾ ਰਹੇ ਹਾਂ, ਸ਼ਿਵ ਸੈਨਾ ਹਿੰਦੁਸਤਾਨ ਦੇ ਸਾਰਿਆਂ ਨਾਲ ਸਲਾਹ ਕਰਕੇ Amritsar ਦੀ ਇਕਾਈ ਦੇ ਨਾਲ ਅਸੀਂ ਇਹ ਘੋਸ਼ਣਾ ਕਰਾਂਗੇ ਕਿ ਜਿਹੜੀ ਤਰਨ ਤਾਰਨ ਵਿਧਾਨ ਸਭਾ ਚੋਣ ਹੋ ਰਹੀ ਹੈ, ਉਹਦੇ ਵਿੱਚ ਸ਼ਿਵ ਸੈਨਾ ਹਿੰਦੁਸਤਾਨ ਕਿਸ ਪਾਰਟੀ ਨੂੰ ਸਮਰਥਨ ਕਰੇਗੀ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਕਾਤਲਾਂ ਨੂੰ ਰੋਲ ਮਾਡਲ ਨਹੀਂ ਬਣਾਇਆ ਜਾਣਾ ਚਾਹੀਦਾ। ਉਸ ਵਿਧਾਨ ਸਭਾ ਦੇ ਅੰਦਰ ਜਾਂ ਲੋਕ ਸਭਾ ਦੇ ਅੰਦਰ ਕਾਨੂੰਨ ਬਣਾਉਣ ਲਈ ਪ੍ਰਤੀਨਿਧੀ ਚੁਣੇ ਜਾਣੇ, ਨਾ ਕਿ ਕਾਨੂੰਨ ਦਾ ਕਤਲ ਕਰਨ ਲਈ ਪ੍ਰਤੀਨਿਧੀ ਚੁਣੇ ਜਾਣੇ। ਤਾਂ ਇਸ ਕਰਕੇ ਉੱਥੇ ਇਹੋ ਜਿਹਾ ਪ੍ਰਤੀਨਿਧੀ ਚੁਣ ਕੇ ਜਾਣਾ ਚਾਹੀਦਾ ਹੈ ਜੋ Punjab ਦੀ ਅਮਨ ਸ਼ਾਂਤੀ, ਭਾਈਚਾਰੇ ਲਈ, ਵਿਕਾਸ ਲਈ, Punjab ਦੀ ਤਰੱਕੀ ਲਈ ਕੰਮ ਕਰ ਸਕੇ। ਤੇ ਅੱਜ ਸਾਡਾ Amritsar ਆਉਣ ਦਾ ਮਕਸਦ ਹੈ ਕਿ ਸ਼ਿਵ ਸੈਨਾ ਹਿੰਦੁਸਤਾਨ ਦੇ ਸੰਗਠਨ ਨੂੰ ਮਜ਼ਬੂਤ ਕਰਨਾ, ਰਾਹੁਲ ਖੋਸਲਾ, ਰਮਨ ਜੀ ਦੀ ਅਗਵਾਈ 'ਚ ਜਿਹੜੀ ਪਾਰਟੀ Amritsar ਦੀ ਧਰਤੀ ਦੇ ਉੱਤੇ ਕੰਮ ਕਰੇਗੀ, ਕਿਉਂਕਿ ਸਾਡਾ ਸੰਗਠਨ Amritsar 'ਚ ਬਹੁਤ ਪਹਿਲਾਂ ਤੋਂ ਕੰਮ ਕਰ ਰਿਹਾ ਹੈ।
ਜਦੋਂ ਚੁਣੌਤੀ ਦਿੱਤੀ ਗਈ ਸੀ ਵੀ ਉਰੇ ਚੋਣਾਂ 'ਚ ਅਗਰ ਕੋਈ ਲੜੇਗਾ ਤਾਂ ਉਹਦਾ ਕਤਲ ਕਰ ਦਿੱਤਾ ਜਾਏਗਾ, ਅੱਜ ਤੋਂ ਲਗਭਗ ਵੀਹ ਸਾਲ ਪਹਿਲੇ, ਉਦੋਂ ਵੀ ਸ਼ਿਵ ਸੈਨਾ ਨੇ ਇੱਥੇ ਚੋਣਾਂ ਲੜੀਆਂ ਸੀਗੀਆਂ। ਔਰ ਹੁਣ ਵੀ ਇਹ ਸਾਡਾ ਸੰਗਠਨ ਇਹ ਪੂਰੇ ਇਲਾਕੇ ਦੇ ਅੰਦਰ, Amritsar ਦੇ ਆਸ-ਪਾਸ, ਬਟਾਲਾ, ਕਾਦੀਆਂ, ਕਾਨੂੰਵਾਨ, ਗੁਰਦਾਸਪੁਰ, ਔਰ ਅਸੀਂ ਅੱਜ ਦੀ ਮੀਟਿੰਗ ਕਰਨ ਤੋਂ ਬਾਅਦ ਇਹ ਘੋਸ਼ਣਾ ਕਰਾਂਗੇ ਕਿ ਜਿਹੜੀ ਤਰਨਤਾਰਨ ਵਿਧਾਨ ਸਭਾ ਉਪਚੋਣ ਹੋ ਰਹੀ ਹੈ, ਉਹ 'ਚ ਕਿਹੜੀ ਪਾਰਟੀ ਨੂੰ ਸ਼ਿਵ ਸੈਨਾ ਹਿੰਦੁਸਤਾਨ ਆਪਣਾ ਸਮਰਥਨ ਦੇਗੀ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਲੋਕਤੰਤਰ 'ਚ ਕੰਮ ਕਰਨ ਵਾਲੀਆਂ ਪਾਰਟੀਆਂ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਹੋਵੇ, ਚਾਹੇ ਉਹ ਕਾਂਗਰਸ ਪਾਰਟੀ ਹੋਵੇ, ਚਾਹੇ ਉਹ ਆਮ ਆਦਮੀ ਪਾਰਟੀ ਹੋਵੇ ਜਾਂ ਐਸੀ ਕੋਈ ਪਾਰਟੀ ਜਿਹੜੀ ਲੋਕਤੰਤਰ ਦੀ ਕਦਰਾਂ ਕੀਮਤਾਂ ਨੂੰ ਮੰਨਦੀ ਹੋਵੇ, ਉਸ ਪਾਰਟੀ ਨੂੰ ਤਰਨਤਾਰਨ ਵਿਧਾਨ ਸਭਾ ਚੋਣਾਂ 'ਚ ਜਿੱਤ ਮਿਲਣੀ ਚਾਹੀਦੀ ਹੈ, ਨਾ ਕਿ ਜਿਹੜੇ ਅੱਤਵਾਦ, ਵੱਖਵਾਦ ਨੂੰ, ਦੇਸ਼ ਨੂੰ ਤੋੜਨ ਵਾਲੀਆਂ ਤਾਕਤਾਂ, ਉਹਨਾਂ ਦੀ ਜਿੱਤ ਬਿਲਕੁਲ ਨਹੀਂ ਹੋਣੀ ਚਾਹੀਦੀ।
ਜੈ ਸ਼੍ਰੀ ਰਾਮ ਜੀ। ਮੈਂ ਰਮਨ ਭੱਲਾ, ਸ਼ਿਵ ਸੈਨਾ ਹਿੰਦੁਸਤਾਨ ਤੋਂ Punjab ਉਪ ਪ੍ਰਮੁੱਖ। ਅੱਜ ਸਰ ਬਹੁਤ ਖੁਸ਼ੀ ਦਾ ਦਿਨ ਹੈ ਵੀ ਸਾਡੇ ਸ਼ੇਰ ਹਿੰਦ ਰਾਸ਼ਟਰੀ ਪ੍ਰਧਾਨ ਸ਼੍ਰੀ ਪਵਨ ਗੁਪਤਾ ਜੀ Amritsar 'ਚ ਆਏ ਨੇ, ਨਾਲ ਉਹਨਾਂ ਦੇ Punjab ਪ੍ਰਧਾਨ ਸਾਡੇ ਕਿਸ਼ਨ ਸ਼ਰਮਾ ਜੀ, ਯੂਥ ਵਿੰਗ ਦੇ ਪ੍ਰਧਾਨ ਆਏ ਨੇ। ਉਹਨਾਂ ਨੇ ਸਾਹੀ ਅੱਜ ਨਿਯੁਕਤੀਆਂ ਕੀਤੀਆਂ। ਅੱਗੇ ਵੀ ਫਿਰ ਤਰਨਤਾਰਨ, ਬਟਾਲਾ, ਗੁਰਦਾਸਪੁਰ, ਧਾਰੀਵਾਲ, ਹਰ ਥਾਵਾਂ ਤੇ ਜਾ ਜਾ ਕੇ ਨਿਯੁਕਤੀਆਂ ਕੀਤੀਆਂ ਜਾਣਗੀਆਂ। ਸ਼ਿਵ ਸੈਨਾ ਹਿੰਦੁਸਤਾਨ ਦਾ ਵਿਸਤਾਰ ਕੀਤਾ ਜਾਏਗਾ ਤੇ ਸਾਡੇ ਜੋ ਸਾਡੇ ਰਾਸ਼ਟਰੀ ਪ੍ਰਧਾਨ ਸਾਡੀ ਸੇਵਾ ਲਾਉਣਗੇ, ਅਸੀਂ ਉਹਨਾਂ ਤਨ ਮਨ ਧਨ ਨਾਲ ਉਹਨਾਂ ਦੀ ਸੇਵਾ ਕਰਨ ਨੂੰ ਹਰ ਵੇਲੇ ਚੌਵੀ ਘੰਟੇ ਤਿਆਰ ਰਵਾਂਗੇ। ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਅੱਜ ਜਿਹੜੀ ਟੀਮ ਸ਼ਾਮਲ ਹੋਈ ਹੈ।
ਜੈ ਸ਼੍ਰੀ ਰਾਮ ਜੀ, ਜੈ ਮਹਾਕਾਲ। ਮੈਂ ਸ਼ਿਵ ਸੈਨਾ ਹਿੰਦੁਸਤਾਨ ਤੋਂ Punjab ਸੰਗਠਨ ਮੰਤਰੀ। ਅੱਜ ਅੱਜ ਬੜਾ ਖੁਸ਼ੀ ਦਾ ਦਿਨ ਹੈ ਕਿ ਸਾਡੇ ਰਾਸ਼ਟਰੀ ਪ੍ਰਮੁੱਖ ਸ਼੍ਰੀ ਪਵਨ ਕੁਮਾਰ ਗੁਪਤਾ ਜੀ Amritsar ਆਏ ਸੀਗੇ। ਅੱਜ ਅਸੀਂ Amritsar ਦੀ ਸਾਰੀ ਟੀਮ ਦਾ ਗਠਨ ਕੀਤਾ ਵਾ, ਜਿਹਦੇ ਵਿੱਚ ਵਪਾਰ ਸੈੱਲ, ਜ਼ਿਲ੍ਹਾ ਪ੍ਰਧਾਨ ਸਾਰੇ ਨਿਯੁਕਤ ਕੀਤੇ ਆ। ਜਿਹੜੇ ਵੀ ਮੇਰੇ ਭਰਾ ਮੇਰੇ ਨਾਲ ਜੁੜੇ ਆ, ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ, ਉਹਨਾਂ ਨੂੰ ਦਿਨ ਰਾਤ ਜਿੱਥੇ ਵੀ ਮੇਰੀ ਲੋੜ ਪਈ ਜਾਂ ਮੇਰੀ ਟੀਮ ਦੀ ਲੋੜ ਪਏਗੀ, ਅਸੀਂ ਚੌਵੀ ਘੰਟੇ ਉਹਨਾਂ ਦੇ ਹਾਜ਼ਰ ਆ, ਜਿਨ੍ਹਾਂ ਸਾਡੇ ਵਿਸ਼ਵਾਸ ਕਰਕੇ ਸ਼ਿਵ ਸੈਨਾ ਹਿੰਦੁਸਤਾਨ ਦਾ ਦਾਮਨ ਫੜਿਆ। ਬਾਕੀ ਪ੍ਰਧਾਨ ਜੀ ਨੇ ਸਾਰਾ ਕੁਝ ਤੁਹਾਨੂੰ ਦੱਸ ਹੀ ਦਿੱਤਾ ਹੈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।